ਹਰਸਿਮਰਤ ਕੌਰ ਬਾਦਲ ਜਿੱਤ ਸਕਦੇ ਨੇ?
ਕੰਮ ਨਾਲ ਤਾਂ ਜਿੱਤਣਗੇ ਜੀ, ਕੰਮ ਕੀਤਾ ਇਹਨਾਂ ਤਾਂ ਜਿੱਤਣਗੇ ਜੀ।
ਜਿੱਤਣਗੇ। ਕਿ ਲੱਖਾ ਸਿਧਾਣਾ ਇੱਥੋਂ ਜਿੱਤ ਜਿੱਤ ਸਕਦੇ ਨੇ?
ਮੈਮ, ਯੰਗਸਟਰ ਨੂੰ ਤਾਂ ਸਪੋਰਟ ਹੈਗੀ ਆ।
बादल्स ने ऑब्वियसली BATHINDA को अगर मैं कहूँ तो डेवलपमेंट फेज जो है वो बादल्स की वजह से हुई है।
ਦਿਨ ਆਉਂਦੇ ਆ। ਹੁਣ ਦੇਖੋ, ਹੁਣ ਆਪ I don't know ਕਿੰਨਾ ਕਿੰਨਾ ਕੰਮ ਕਰ ਰਿਹਾ, I don't know, but yes, ਕੰਮ ਤਾਂ ਹੋ ਰਿਹਾ ਪੰਜਾਬ ਦੇ ਵਿੱਚ।
ਸਤਿ ਸ਼੍ਰੀ ਅਕਾਲ, ਮੈਂ ਹਰਸ਼ਦੀਪ ਕੌਰ, ਤੁਸੀਂ ਦੇਖ ਰਹੇ ਹੋ Punjab Tak. ਬਠਿੰਡਾ 'ਚ ਅਸੀਂ ਮੌਜੂਦ ਆ, ਬਾਦਲਾਂ ਦਾ ਗੜ੍ਹ ਇਸ ਨੂੰ ਕਿਹਾ ਜਾਂਦਾ ਹੈ। ਹਰਸਿਮਰਤ ਕੌਰ ਬਾਦਲ ਤਿੰਨ ਵਾਰ ਇੱਥੋਂ ਐਮਪੀ ਬਣ ਚੁੱਕੇ ਨੇ, ਪਰ ਕਿੰਨਾ ਵਿਕਾਸ ਹੋਇਆ ਤੇ ਇਸ ਵਾਰ ਦੀ ਹਵਾ ਕੀ ਕਹਿ ਰਹੀ ਹੈ? ਦੋ ਹਜ਼ਾਰ ਬਾਈ ਦੀਆਂ ਚੋਣਾਂ 'ਚ ਆਮ ਆਦਮੀ ਪਾਰਟੀ ਦਾ ਜਾਦੂ ਚੱਲਿਆ, ਪਰ ਇਸ ਵਾਰ ਕਿਹਦਾ ਜਾਦੂ ਚੱਲੇਗਾ, ਲੋਕਾਂ ਨੂੰ ਕੀ ਲੱਗਦਾ ਹੈ? ਹਾਲਾਂਕਿ ਅਸੀਂ ਕਈ ਲੋਕਾਂ ਨਾਲ ਗੱਲ ਕੀਤੀ ਹੈ, ਰਲੀ ਮਿਲੀ ਪ੍ਰਤੀਕਿਰਿਆ ਦੇਖਣ ਨੂੰ ਮਿਲ ਰਹੀ ਹੈ, ਪਰ ਫਿਰ ਵੀ ਇੱਥੇ ਅਸੀਂ ਪਹੁੰਚੇ ਹਾਂ ਬਠਿੰਡਾ ਦੀ ਮੇਨ ਮਾਰਕੀਟ। ਇੱਥੇ ਲੋਕ ਖਾਣ ਪੀਣ ਆਉਂਦੇ ਨੇ, ਪਰ ਖਾਣ ਪੀਣ ਦੇ ਨਾਲ ਚਰਚਾ ਵੀ ਬੜੀ ਜ਼ਰੂਰੀ ਹੈ, ਕਿਉਂਕਿ ਇਲੈਕਸ਼ਨ ਨੇ, ਵੋਟ ਪਾਉਣੀ ਹੈ, ਮੁੱਦੇ ਨੇ, ਕੀ ਮੁੱਦੇ ਨੇ ਤੇ ਕੀ ਲੱਗਦਾ ਹਵਾ ਕਿਹਦੀ ਲੱਗਦੀ ਹੈ?
ਹਵਾ ਤਾਂ ਸਾਰਿਆਂ ਦੀ ਹੈ ਜੀ। ਵੇਖੋ ਬਾਕੀ ਕੌਣ ਜਿੱਤਦਾ ਜੀ, ਕੌਣ ਹਾਰਦਾ।
ਅੱਛਾ, ਹਰਸਿਮਰਤ ਕੌਰ ਬਾਦਲ ਨੇ ਕੰਮ ਕਰਵਾਇਆ ਇੱਥੇ, ਤੁਸੀਂ ਬਠਿੰਡਾ ਨੂੰ ਕਿੰਨਾ ਬਦਲਿਆ ਦੇਖਿਆ ਇੱਥੇ, ਇੱਥੋਂ ਦੇ ਹੋ ਤੁਸੀਂ?
ਹਾਂਜੀ, ਲੋਕਲ ਹੀ ਹੈ ਜੀ। ਕੰਮ ਤਾਂ ਵੇਖੋ ਅਕਾਲੀਆਂ ਦੀ ਹੋਏ ਹੋਏ ਆ, ਚਲੋ ਕੁਛ ਵੀ ਹੈ, ਚੰਗੇ ਆ ਮਾੜੇ ਆ, ਪਰ ਆਮ ਆਦਮੀ ਪਾਰਟੀ ਵੀ ਚਲੋ ਵਧੀਆ ਹੈ, ਪਰ ਕੰਮ ਤਾਂ ਨਹੀਂ ਉਹਨਾਂ ਨੇ ਕੀਤੇ ਕੋਈ ਵੀ।
ਪਰ ਉਹ ਕਹਿੰਦੇ ਦੋ ਸਾਲ ਦੋ ਸਾਲ ਅਜੇ ਹੋਏ ਨੇ, ਬਾਕੀਆਂ ਸਰਕਾਰਾਂ ਨੂੰ ਪੰਜ ਸਾਲ ਦਾ ਸਮਾਂ ਦਿੱਤਾ, ਉਹ ਕਹਿੰਦੇ ਸਾਨੂੰ ਵੀ ਦਵੋ।
BATHINDA
ਕਿ ਇੰਨੀ ਨਾਰਾਜ਼ਗੀ ਆਮ ਆਦਮੀ ਪਾਰਟੀ ਪ੍ਰਤੀ ਕਿਵੇਂ ਹੋ ਗਈ ਲੋਕਾਂ ਦੀ?
ਨਹੀਂ, ਨਾਰਾਜ਼ਗੀ ਕੋਈ ਨਹੀਂ, ਸਭ ਵਧੀਆ ਸਾਡੇ ਲਈ ਇੱਕੋ ਜਿਹੇ ਆ।
ਨਾਰਾਜ਼ਗੀ ਨਹੀਂ ਹੈ ਕੋਈ?
ਹੁਣ ਟਾਈਮ ਹੈਗਾ, ਹੁਣ ਬੰਦ ਕਰਾ ਦੇਣ ਜੇ ਦੋ ਸਾਲਾਂ 'ਚ ਨਹੀਂ ਹੋਇਆ। ਹਜੇ ਦੋ ਮਹੀਨੇ ਪਏ, ਹਜੇ ਜੂਨ 'ਚ ਵੋਟਾਂ ਹੋਣੀਆਂ।
ਨਸ਼ਾ ਇੱਕ ਵੱਡਾ ਇਸ਼ੂ ਹੈ ਬਠਿੰਡਾ 'ਚ।
ਹਾਂਜੀ ਹਾਂਜੀ, ਉਹ ਤਾਂ ਮਹੀਨੇ 'ਚ ਕਹਿੰਦੇ ਸੀ, ਤਾਂ ਵੀ ਦੋ ਮਹੀਨੇ ਪਏ ਹਜੇ, ਮਹੀਨੇ 'ਚ ਬੰਦ ਕਰਾ ਦੇਣ, ਕੋਈ ਗੱਲ ਨਹੀਂ, ਉਹਨਾਂ ਨੂੰ ਵੋਟ ਪਾ ਦਾਂਗੇ।
ਇਸ਼ੂ ਹੈ ਨਸ਼ਾ ਅਜੇ ਵੀ?
ਹਾਂ, ਨਸ਼ਾ ਇਸ਼ੂ ਹੈ ਜੀ, ਨਸ਼ਾ ਬੰਦ ਹੋਣਾ ਜ਼ਰੂਰੀ ਹੈ।
ਹੂੰ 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 ਕੋਈ ਕੋਈ ਐਫਰਟ ਨਹੀਂ ਹੋਇਆ ਆਮ ਆਦਮੀ ਪਾਰਟੀ ਵੱਲੋਂ?
ਬਸ। ਨਾ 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 ਨਾ।
ਤੇ ਹਰਸਿਮਰਤ ਕੌਰ ਬਾਦਲ ਨੇ ਇਹਨਾਂ ਪੰਦਰਾਂ ਸਾਲਾਂ 'ਚ ਕੀ ਕਰ
ਕੰਮ ਬਠਿੰਡਾ ਬਹੁਤ ਵਧਾਇਆ ਨੇ ਜੀ।
ਕੰਮ ਵਧਾਈ ਨੇ? ਉਹ ਕਹਿੰਦੇ ਚੰਗੇ ਮਾੜੇ ਕੰਮ ਜੋ ਵੀ ਕੀਤੇ ਅਕਾਲੀ ਦਲ ਨੇ ਕੀਤੇ, ਚੰਗੇ ਕਿਹੜੇ ਕੀਤੇ ਤੇ ਮਾੜੇ ਕਿਹੜੇ ਕੀਤੇ?
ਸਾਰੇ ਇਹਨਾਂ ਦੀ ਚੰਗੇ ਮਾੜੇ ਸਾਰੇ ਕੰਮ ਇਹਨਾਂ ਦੀ ਹੈ ਜੀ। ਚੰਗੇ ਕੰਮ ਯਾਰ ਰਿਫਾਈਨਰੀ ਲੈ ਆਏ ਵਿਚਾਰੇ ਇੱਥੇ, ਆਹ ਬਠਿੰਡਾ ਬਥੇਰਾ ਸਾਫ ਸੁਥਰਾ ਕਰਤਾ।
ਥਰਮਲ ਪਲਾਂਟ ਕਹਿੰਦੇ ਬੰਦ ਹੋ ਗਿਆ।
ਉਹ ਤਾਂ ਕਾਂਗਰਸ ਨੇ ਮਨਪ੍ਰੀਤ ਨੇ ਕਰਾਤਾ ਜੀ। ਹੈ
ਤੇ ਕੀ ਹਰਸਿਮਰਤ ਕੌਰ ਬਾਦਲ ਦੇ ਜਿੱਤਣ ਦੇ ਚਾਂਸ ਤੁਹਾਨੂੰ ਲੱਗਦੇ ਨੇ? ਮੈਂ ਨਹੀਂ ਪੁੱਛਦੀ ਤੁਸੀਂ ਕਿਹਨੂੰ ਵੋਟ ਪਾਣੀ ਹੈ, ਪਰ ਮੈਂ ਕਹਿ ਰਹੀ ਜਦੋਂ ਤੁਸੀਂ ਪੰਜ ਲੋਕਾਂ ਨਾਲ ਗੱਲ ਕਰਦੇ ਹੋ, ਉਹ ਕੀ ਕਹਿੰਦੇ ਨੇ ਕਿ ਹਰਸਿਮਰਤ ਕੌਰ ਬਾਦਲ ਜਿੱਤ ਸਕਦੇ ਨੇ?
ਨਹੀਂ, ਦੇਖੋ ਕੰਮ ਨੂੰ ਤਾਂ ਕੰਮ ਨਾਲ ਤਾਂ ਜਿੱਤਣਗੇ ਜੀ, ਕੰਮ ਕੀਤਾ ਇਹਨਾਂ ਤਾਂ ਜਿੱਤਣਗੇ ਜੀ।
ਜਿੱਤਣਗੇ। ਪੂਰਾ ਜ਼ੋਰ ਉਹ ਵੀ ਲਾ ਰਹੇ ਨੇ, ਤੇ ਇੱਧਰ ਬਠਿੰਡਾ ਦੇ ਲੋਕ ਵੀ ਜ਼ੋਰ ਲਾ ਦੇਣਗੇ ਉਹਨਾਂ ਜਿਤਾਉਣ 'ਚ?
ਹਾਂ ਹਾਂ, ਜ਼ੋਰ ਲਾ ਰਹੇ ਨਾ, ਨਹੀਂ ਲਾ ਲਾ ਰਹੇ ਜ਼ੋਰ ਜੀ।
ਲਾ ਰਹੇ ਨੇ। ਤੇ ਲੱਖਾ ਸਿਧਾਣਾ ਵੀ ਉਮੀਦਵਾਰ ਹੈ, ਪਤਾ ਹੈ ਤੁਹਾਨੂੰ?
ਇਹ ਨਹੀਂ ਪਤਾ ਆਪਣਾ ਤੁਹਾਨੂੰ ਆਖੀ।
ਨਹੀਂ, ਲੱਖਾ ਸਿਧਾਣਾ ਬਾਰੇ ਨਹੀਂ ਪਤਾ।
ਨਾ ਨਾ।
ਜੀਤ ਮੋਹਿੰਦਰ ਸਿੰਘ, ਗੁਰਮੀਤ ਸਿੰਘ ਖੁੱਡੀਆਂ,
ਹਾਂ, ਇਹ ਪਤਾ ਜੀ।
ਇਹ ਪਤਾ?
ਹਾਂ,
ਤੇ ਆਮ ਆਦਮੀ ਪਾਰਟੀ ਦਾ ਕੋਈ ਚਾਂਸ ਨਹੀਂ ਇੱਥੇ ਲੋਕ ਸਭਾ 'ਚ?
ਨਹੀਂ, ਖੁੱਡੀਆਂ ਦਾ ਨਹੀਂ ਮੈਨੂੰ ਲੱਗਦਾ ਜੀ।
ਨਹੀਂ, ਕਿਉਂ ਵੈਸੇ, ਕਾਰਨ ਕੀ ਲੱਗਦਾ ਤੁਹਾਨੂੰ?
ਨਹੀਂ, ਆਹੀ ਨਸ਼ੇ ਨੇ ਜੀ, ਇਹਨਾਂ ਨੂੰ ਕਿੱਤੇ ਨਹੀਂ ਨਸ਼ੇ ਦਾ ਕੁਛ।
ਤੇ ਉਹ ਕਹਿੰਦੇ ਨਸ਼ੇ ਤਾਂ ਪੁਰਾਣੀਆਂ ਸਰਕਾਰਾਂ ਦੀ ਦੇਣ ਹੈ।
ਤੇ ਫਿਰ ਦੋ ਸਾਲ ਹੋ ਗਏ ਕਰਦੇ ਤੇ ਬੰਦ ਜੀ।
ਹੂੰ
ਦੋ ਸਾਲ ਹੋ ਗਏ ਕਰ ਦਿੰਦੇ ਬੰਦ, ਹੁਣ ਤਾਂ ਨਵੀਂ ਸਰਕਾਰ ਆ ਗਈ।
ਤੁਸੀਂ ਕਹਿ ਰਹੇ ਹੋ ਜਿਹੜੇ ਬੰਦ ਨਹੀਂ ਕਰ ਪਾਏ ਉਹਨਾਂ ਦਾ ਕਸੂਰ ਹੈ।
ਹਾਂ।
ਹੂੰ ਤੁਸੀਂ ਕਿਵੇਂ ਦੇਖਦੇ ਹੋ ਬਠਿੰਡਾ?
ਠੀਕ ਹੈ ਜੀ ਬਠਿੰਡਾ ਜੀ। ਬਾਕੀ ਸਾਰੀਆਂ ਪਾਰਟੀਆਂ ਆਪੋ ਆਪਣਾ ਜ਼ੋਰ ਲਾਈ ਜਾਂਦੀਆਂ ਜੀ।
ਹਾਂ, ਲੱਖਾ ਸਿਧਾਣਾ ਬਾਰੇ ਪਤਾ ਹੈ ਤੁਹਾਨੂੰ?
ਜਿਹਦੀ ਹਾਂਜੀ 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 ਹਾਂਜੀ।
ਉਹ ਚੋਣ ਲੜ ਰਹੇ ਨੇ ਤੇ ਉਹਨਾਂ ਦੀ ਕੋਈ ਹਵਾ ਹੈ, ਕੋਈ ਗੱਲ ਕਰਦੇ? ਤੁਸੀਂ ਯੂਥ ਹੋ, ਮੇਨਲੀ ਅਸੀਂ ਉਹਨਾਂ ਦਾ ਹਵਾ ਜੋ ਹੈ ਲੱਖਾ ਸਿਧਾਣਾ
ਐਂ ਤਾਂ ਫਿਰ ਨਵੇਂ ਮੁੰਡੇ ਦਾ ਫਿਰ ਨਵੇਂ ਮੁੰਡੇ ਦਾ ਹੈ ਨਾ ਫਿਰ ਨਵੇਂ ਮੁੰਡੇ ਦਾ ਫਿਰ ਸਾਰੇ ਨਾਂ 'ਤੇ ਉਹਨਾਂ ਨਾਲ ਅਟੈਚਮੈਂਟ ਹੈਗੀ ਹੈ ਨਵੇਂ ਮੁੰਡੇ ਤੋਂ।
ਹੈਗੀ ਹੈ।
ਹਾਂਜੀ ਹਾਂ, ਇਹੋ ਜਿਹੀ ਕੋਈ ਗੱਲ ਨਹੀਂ।
ਤੁਹਾਡੇ ਮਤਲਬ ਸਰਕਲ 'ਚ ਗੱਲ ਹੁੰਦੀ ਹੈ ਲੱਖਾ ਸਿਧਾਣਾ ਦੀ?
ਹਾਂਜੀ ਹਾਂਜੀ, ਇੱਥੇ ਐ ਨਾ ਜੀ।
ਕਿਉਂਕਿ ਕਈ ਲੋਕਾਂ ਨੂੰ ਅਸੀਂ ਸ਼ਹਿਰੀ ਵੋਟ ਦੀ ਮੈਂ ਗੱਲ ਕਰਾਂ, ਜ਼ਿਆਦਾਤਰ ਸ਼ਹਿਰਾਂ ਦੇ ਲੋਕਾਂ ਨੂੰ ਨਹੀਂ ਪਤਾ ਹੋਊਗਾ ਕਿ ਲੱਖਾ
ਹੂੰ ਹੂੰ।
ਸੋਸ਼ਲ ਮੀਡੀਆ ਤੇ ਵੇਖਦੇ ਹਾਂ ਆਪਾਂ ਜੀ, ਇਹਨਾਂ ਵੱਲੋਂ ਕੋਈ ਵੀ ਮੁੱਦਿਆਂ ਨੂੰ ਛੇੜਦੇ ਆ, ਕੋਈ ਵੀ ਨਿੱਕੀ ਤੋਂ ਨਿੱਕੀ ਗੱਲ ਨੂੰ ਲੈ ਕੇ
ਸਿਧਾਣਾ ਕੌਣ। ਕਿਉਂ? ਹਾਂ
ਕਿਉਂ ਇੱਥੇ ਹਰੇਕ ਤਰ੍ਹਾਂ ਦਾ ਬੰਦਾ ਆਉਂਦਾ ਜੀ।
ਇਹਨਾਂ ਦਾ ਬਿਆਨ ਆਉਂਦਾ, ਸੋਚਦੇ ਉਹਦੇ ਬਾਰੇ।
ਹੂੰ ਹੂੰ ਤੇ ਲੱਖੇ ਸਿਧਾਣੇ ਦੇ ਕਿਹੜੇ ਮੁੱਦੇ ਨੇ ਤੇ ਕੀ ਲੱਗਦਾ ਹੈ ਕਿ ਲੋਕ ਉਹਨਾਂ ਨਾਲ ਜੁੜਨਗੇ? ਕਿਉਂਕਿ ਸੋਸ਼ਲ ਮੀਡੀਆ ਤੇ ਤੁਸੀਂ ਕਹਿ ਰਹੇ ਹੋ ਕਿ ਅਸੀਂ ਦੇਖਦੇ ਹਾਂ, ਪਰ ਕੀ ਉਹ ਸੋਸ਼ਲ ਮੀਡੀਆ ਤੱਕ ਰਹਿਣਗੇ ਜਾਂ ਬਠਿੰਡਾ ਦੇ ਲੋਕ ਉਹਨਾਂ ਲਈ ਵੋਟ ਵੀ ਕਰਨਗੇ? ਕੁਝ ਹਵਾ ਬਣੇਗੀ ਉਹਨਾਂ ਦੀ?
ਹੌਲੀ ਹੌਲੀ ਵੇਖੋ ਕੀ ਬਣਦਾ ਜੀ ਹਜੇ।
ਇਹ ਤਾਂ ਐ ਨਾ ਮੌੜ ਹਲਕੇ ਤੋਂ ਉਹਨਾਂ ਨੇ ਪਹਿਲਾਂ ਐਮ ਐਲ ਏ ਦੀ ਸੀਟ ਲੜੀ ਸੀਗੀ, ਠੀਕ ਹੈ ਜੀ।
ਹੂੰ
ਹੁਣ ਇਸ ਤਰ੍ਹਾਂ ਉਹਨਾਂ ਨੇ ਐਮ ਪੀ ਦੀ ਸੀਟ ਲੜ ਰਹੇ ਅਤੇ ਇਹ ਜੇ ਮੌੜ ਹਲਕੇ ਤੋਂ ਇੰਨੀ ਉਹਨਾਂ ਨੂੰ ਵੋਟ ਪਈ ਹੈ ਤਾਂ ਮਤਲਬ ਵੀ ਜੇ ਉਦੋਂ ਵੋਟ ਵਧੂਗੀ ਤਾਂ ਮਤਲਬ ਤਾਂ ਲੋਕ ਉਹਨਾਂ ਨੂੰ ਪਸੰਦ ਕਰਦੇ ਆ ਜੀ।
ਹੂੰ ਤੁਹਾਨੂੰ ਵਧਣ ਦੀ ਉਮੀਦ ਹੈਗੀ?
ਉਹ ਤਾਂ ਫਿਰ ਜਿਹੜੇ ਹਿਸਾਬ ਨਾਲ ਮਿਹਨਤ ਕਰਦੇ ਉਸ ਹਿਸਾਬ ਨਾਲ ਤਾਂ ਵਧਣੀ ਚਾਹੀਦੀ, ਹਰੇਕ ਬੰਦਾ ਮਿਹਨਤ ਤਾਂ ਕਰਦਾ ਹੀ ਹੈ ਜੀ।
ਆਮ ਆਦਮੀ ਪਾਰਟੀ ਦਾ ਕੀ ਸਕੋਪ ਲੱਗਦਾ ਹੈ?
ਉਹ ਵੀ ਠੀਕ ਹੈ ਜੀ। ਖੁੱਡੀ ਸਾਰੇ ਇੱਥੇ ਆ ਕੇ ਗਏ ਸੀਗੇ, ਹੋ ਗਏ ਪੰਜ ਸੱਤ ਦਿਨ ਹੋ ਗਏ, ਵਧੀਆ ਸੀ ਉਹਨਾਂ ਦਾ ਰਿਸਪੋਂਸ ਵੀ ਠੀਕ ਸੀਗਾ ਜੀ। ਅਤੇ ਇੱਥੇ ਖਾਣਾ ਖਾਣ ਆਏ ਸੀ ਉਹ ਵੀ। ਅਤੇ ਬਾਕੀ ਸਾਰੇ ਹੀ ਆਉਂਦੇ ਆ ਜੀ, ਸਾਰੇ ਆਪਣੀ ਜਗ੍ਹਾ 'ਤੇ ਆ ਆਪਦੀ ਜਗ੍ਹਾ 'ਤੇ ਹਰੇਕ ਜ਼ੋਰ ਲਾਊਗਾ ਬੰਦਾ, ਇਹੋ ਜਿਹਾ ਕੋਈ ਬੰਦਾ ਨਹੀਂ ਵੀ ਖੜ੍ਹਾ ਹੋ ਕੇ ਨਾ ਜ਼ੋਰ ਲਾਵੇ ਜੀ। ਹਰੇਕ ਬੰਦਾ ਮਿਹਨਤ ਤਾਂ ਕਰਦਾ ਹੀ ਹੈ ਜੀ। ਬਾਕੀ ਆਪੋ ਆਪਣੀ ਕਿਸਮਤ ਹੈ, ਜਿਹੜਾ ਵੱਧ ਮਿਹਨਤ ਕਰੂਗਾ ਜੀ।
ਅਜੇ ਲੋਕ ਵੈਸੇ ਨਾ ਮੈਂ ਦੇਖਿਆ ਬਠਿੰਡਾ ਦੇ ਲੋਕਾਂ ਨਾਲ ਗੱਲ ਕਰੀ, ਖੁੱਲ ਕੇ ਬੋਲ ਨਹੀਂ ਰਹੇ, ਸਾਇਲੈਂਟ ਵੋਟਰ ਮੈਨੂੰ ਲੱਗਦਾ ਜ਼ਿਆਦਾ ਹੋਣਗੇ ਇਸ ਵਾਰ। ਤੇ ਤੁਹਾਨੂੰ ਬਠਿੰਡਾ ਦਾ ਮੁਕਾਬਲਾ ਕਿਵੇਂ ਲੱਗ ਰਿਹਾ?
ਐਕਚੁਅਲੀ ਮੈਂ ਤਾਂ ਚਲੋ ਅੰਮ੍ਰਿਤਸਰ ਤੋਂ ਹੈਗਾ ਵਾਂ।
ਅੱਛਾ, ਅੰਮ੍ਰਿਤਸਰ ਤੋਂ, ਪਰ ਤੁਹਾਨੂੰ ਪਤਾ ਨਾ ਬਠਿੰਡਾ 'ਚ ਚੱਲਦਾ ਕੀ ਪਿਆ, ਕਿਹਦੇ ਕਿਹੜੇ ਉਮੀਦਵਾਰ ਨੇ? ਹਰਸਿਮਰਤ ਕੌਰ ਬਾਦਲ ਦੀ ਚਰਚਾ ਹੋ ਰਹੀ ਹੈ, ਮੌਜੂਦਾ ਐਮਪੀ ਨੇ, ਪਰ ਕੀ ਉਹ ਰਿਪੀਟ ਕਰ ਪਾਣਗੇ? ਅੰਮ੍ਰਿਤਸਰ ਤੱਕ ਉਹਨਾਂ ਦੀ ਗੱਲ ਹੁੰਦੀ ਹੈ?
ਨਹੀਂ, ਅੰਮ੍ਰਿਤਸਰ ਦੇ ਹਾਲੇ ਜਦੋਂ ਇਹਨਾਂ ਦੀ ਪਾਰਟੀ ਥੋੜ੍ਹਾ ਜਿਹਾ ਔਖਾ ਹੀ ਕੰਮ ਲੱਗਦਾ ਮੈਨੂੰ ਇਹਨਾਂ ਦਾ, ਅਤੇ ਆਮ ਆਦਮੀ ਪਾਰਟੀ ਦਾ ਚਲੋ ਕੋਈ ਸਕੋਪ ਮੈਨੂੰ ਲੱਗਦਾ ਕਿ ਉਹਨਾਂ ਦਾ ਹੈਗਾ ਕੋਈ, ਅਤੇ ਇਹਨਾਂ ਦਾ ਇਹ ਜਾਏਗੀ ਅੱਗੇ ਪਾਰਟੀ। ਬਾਕੀ ਇਹ ਦੋ ਪਾਰਟੀਆਂ ਦਾ ਹਾਲੇ ਨਾ ਕੰਮ ਥੋੜ੍ਹਾ ਜਿਹਾ ਮੈਨੂੰ ਮਤਲਬ ਡਾਊਨ ਹੀ ਲੱਗਦਾ ਇਹਨਾਂ ਦਾ ਕੋਈ।
ਤੁਹਾਨੂੰ ਵੈਸੇ ਮੁੱਖ ਮੁਕਾਬਲਾ ਕਿਹਦਾ ਲੱਗਦਾ ਹੈ ਬਠਿੰਡਾ 'ਚ, ਅੰਮ੍ਰਿਤਸਰ 'ਚ?
ਅੰਮ੍ਰਿਤਸਰ ਦੇ ਵਿੱਚ ਮੇਨ ਤਾਂ ਚਲੋ ਆਮ ਆਦਮੀ ਪਾਰਟੀ ਦੀ ਨਾ ਥੋੜ੍ਹੀ ਜਿਹੀ ਹਿੱਲ ਜੁਲ ਇਹਨਾਂ ਦੀ ਹੁਣ ਥੋੜ੍ਹੀ ਜਿਹੀ ਡਾਊਨ ਹੋਈ ਆ, ਅਤੇ ਅੰਮ੍ਰਿਤਸਰ 'ਚ ਮੇਨ ਅਕਾਲੀਆਂ ਦਾ ਇਹਨਾਂ ਦਾ ਮੈਨੂੰ ਮਤਲਬ ਲੱਗ ਰਿਹਾ ਕਿ ਸ਼ਾਇਦ।
ਅਨਿਲ ਜੋਸ਼ੀ ਕੈਂਡੀਡੇਟ ਨੇ ਅਕਾਲੀ ਦਲ, ਉਹਨਾਂ ਦਾ ਹੈ ਉਹ ਸ਼ਹਿਰ 'ਚ, ਪਿੰਡਾਂ 'ਚ ਉਹਨਾਂ ਦਾ ਪ੍ਰਭਾਵ?
ਹਾਂ, ਪਹਿਲਾਂ ਤਾਂ ਮਤਲਬ ਕਾਫੀ ਹੈਗਾ ਸੀ, ਹੁਣ ਨਹੀਂ ਕੋਈ ਇੱਦਾਂ ਗੱਲ। ਹੁਣ ਐਕਚੁਅਲੀ ਸਾਰਾ ਸਾਰੇ ਇੱਕੋ ਜਿਹੀ ਮਿਕਸ ਹੀ ਮਤਲਬ ਹੋ ਗਿਆ ਉਹ ਸਾਰਾ, ਤਕਰੀਬਨ ਸਾਰੇ ਇੱਕੋ ਲੈਵਲ 'ਤੇ ਆ ਗਏ ਹੋਏ ਨੇ।
ਮਿਕਸ ਹੈ,
ਆਮ ਆਦਮੀ ਪਾਰਟੀ ਵੀ ਤਕਰੀਬਨ ਲਗਭਗ ਇਸ ਇਹਨਾਂ ਦੇ ਲੈਵਲ 'ਤੇ ਆ ਚੁੱਕੀ ਹੈ ਹੁਣ।
ਹਾਂ, ਤੇ ਕੋਈ ਨਹੀਂ ਲੱਗਦਾ। ਬਦਲਾਅ ਦੀ ਗੱਲ ਉਹਨਾਂ ਨੇ ਕੀਤੀ ਸੀ।
ਬਦਲਾਵ ਹੋਇਆ ਵੀ ਆ, ਕੁਝ ਚੀਜ਼ਾਂ ਤੋਂ ਆਪਾਂ ਖੁਸ਼ ਵੀ ਆ, ਕੁਝ ਨਹੀਂ ਵੀ ਹੈਗੇ।
ਬਹੁਤ ਬਹੁਤ ਧੰਨਵਾਦ। ਸੋ ਲੋਕ ਜੋ ਨੇ ਆਪਣੀ ਰਾਏ ਰੱਖ ਰਹੇ ਨੇ, ਕੀ ਕੁਝ ਕਹਿਣਾ ਹੈ? ਤੁਸੀਂ ਕੁਝ ਕਹੋਗੇ ਬਠਿੰਡਾ ਇਲੈਕਸ਼ਨਸ ਬਾਰੇ? ਕੀ ਲੱਗਦਾ ਕਿਹਦਾ ਮੁਕਾਬਲਾ ਹੈ?
ਸੌਰੀ ਟੂ ਸੇ, ਮੈਨੂੰ ਪਤਾ ਨਹੀਂ, ਪਰ ਜੋ ਵੀ ਹੋਵੇ ਸਹੀ ਵਾਸਤੇ ਹੋਵੇ, ਨਾ ਕਿ ਆਪਣੇ ਕੋਈ ਧਰਮ ਦੇ ਖਿੱਤ 'ਤੇ ਹੋਵੇ, ਨਾ ਕੋਈ ਆਪਣਾ ਕਿਸੇ ਪਾਰਟੀ ਬਾਜੀ ਬਾਰੇ ਹੋਵੇ। ਸਹੀ ਆਪਣੇ ਇਲੈਕਸ਼ਨ ਤਾਂ ਆਪਣਾ ਮੇਨ ਇੰਪਲੋਇਮੈਂਟ ਬਾਰੇ, ਰੁਜ਼ਗਾਰ ਬਾਰੇ ਹੋਵੇ, ਆਪਣੇ ਬੇਸਿਕ ਨੀਡਸ ਜੋ ਹੁੰਦੀਆਂ ਸਾਰੇ ਆਪਣੇ ਮਹਿੰਗਾਈ ਦੇ ਮੁੱਦੇ 'ਤੇ ਹੋਵੇ, ਨਾ ਕੋਈ ਕਿਸੇ ਵੱਖਬਾਜੀ ਕਰਕੇ।
ਮਹਿੰਗਾਈ, ਸਿੱਖਿਆ, ਸਿਹਤ,
ਹਾਂਜੀ, ਵੀ ਜੋ ਫੈਕਟਰ ਆਪਣੇ ਬੇਸਿਕ ਨੀਡਸ ਆ ਆਪਣੀ ਆਪਣੀ ਬੇਸਿਕ ਲਾਈਫ ਵਾਸਤੇ, ਉਹਦੇ ਬੇਸਿਸ 'ਤੇ ਹੋਣਾ ਚਾਹੀਦਾ, ਨਾ ਕਿ ਆਪਾਂ ਨੂੰ ਮਤਲਬ ਜਿਵੇਂ ਅੱਜ ਕੱਲ੍ਹ ਚੱਲਦਾ ਹੈ ਨਾ ਵੀ ਮੈਂ ਇੱਧਰਲੇ ਪਾਸੇ ਅਕਾਲੀ ਦਲ ਦਾ ਹਾਂ ਜਾਂ ਮੈਂ ਕਾਂਗਰਸੀ ਦਾ, ਆਪਾਂ ਨੂੰ ਉੱਧਰਲੇ ਪਾਸੇ ਹੋਣਾ ਚਾਹੀਦਾ ਵੀ।
ਨਾਲ ਤਾਂ ਤੇ ਪਲਟੀਆਂ ਵੀ ਬੜੀਆਂ ਵੱਜ ਰਹੀਆਂ ਨੇ।
ਹਾਂਜੀ, ਵੀ ਵੇਖ ਵੇਖ ਕੀ ਆ, ਜੇ ਕੋਈ ਇੱਧਰ ਨੂੰ ਹੋ ਗਿਆ, ਕੋਈ ਉੱਧਰ ਨੂੰ ਹੋ ਗਿਆ ਨਾ, ਇਹ ਚੀਜ਼ ਗਲਤ ਆ। ਵੈਸੇ ਆਪਾਂ ਨੂੰ ਇੰਨੇ ਕੁ ਤਾਂ ਨੌਲੇਜ ਹੈਗੀ ਆ ਸਾਰਿਆਂ ਨੂੰ, ਇੰਨੀ ਕੁ ਸਹੀ ਗੱਲ ਦਾ ਪਤਾ ਆ। ਵੈਸੇ ਵੀ ਆਪਣੇ ਜੋ ਘਰ ਦੇ ਮਾਹੌਲ ਹੁੰਦਾ ਆ ਵੀ ਅਸੀਂ ਅਕਾਲੀ ਤਾਂ ਆਪਾਂ ਨੂੰ ਸਾਰਿਆਂ ਨੂੰ ਅਕਾਲੀ ਵਾਸੀ ਹੋਣੇ ਚਾਹੀਦੇ, ਇਹ ਗੱਲ ਨਹੀਂ ਹੋਣੀ ਚਾਹੀਦੀ। ਬੇਸਿਕ ਸਭ ਨੂੰ ਸਭ ਪਤਾ ਹੈਗਾ ਆ ਵੀ ਆਪਾਂ ਨੂੰ ਕਿਹੜੇ ਕਿਹੜੇ ਖਿੱਤੇ, ਮਤਲਬ ਕਿਹੜੀ ਪਾਰਟੀ ਕਿੰਨਾ ਕੁ ਆ, ਪਰ ਆਲ ਓਵਰ ਜੋ ਚੰਗਾ ਕਰ ਰਿਹਾ ਆ ਉਹਨੂੰ ਹੀ ਵੋਟ ਪਾਓ ਆਪਦੇ ਆਪਦੇ ਇਲਾਕੇ ਦੇ ਮਾਰੋ, ਆਪਦੇ ਆਪਦੇ ਹਲਕੇ ਦੇ ਦੁਆਰੇ।
ਮੈਂ ਬਿਲਕੁਲ ਕੈਂਡੀਡੇਟ ਦੀ ਗੱਲ ਕਰਾਂ, ਤੁਹਾਨੂੰ ਪਤਾ ਹੈ ਸਾਰੇ ਕੈਂਡੀਡੇਟ ਇੱਥੋਂ ਕੌਣ ਨੇ? ਹਰਸਿਮਰਤ ਕੌਰ ਬਾਦਲ, ਗੁਰਮੀਤ ਸਿੰਘ ਖੁੰਡੀਆਂ, ਜੀਤ ਮੋਹਿੰਦਰ ਸਿੰਘ, ਲੱਖਾ ਸਿਧਾਣਾ, ਪਰਮਪਾਲ ਕੌਰ, ਇਹ ਸਾਰੇ ਕੈਂਡੀਡੇਟ ਨੇ। ਮੁੱਖ ਤੌਰ ਤੇ ਮੈਂ ਗੱਲ ਕਰਾਂ ਤੇ ਤੁਹਾਨੂੰ ਇਹਨਾਂ ਵਿੱਚੋਂ ਕੋਈ ਉਮੀਦਵਾਰ ਠੀਕ ਲੱਗਦਾ?
ਹਾਂਜੀ ਹਾਂਜੀ।
ਮੈਂ ਤੁਹਾਡਾ ਨਿੱਜੀ ਤੌਰ ਤੇ ਪੁੱਛਾਂ।
ਮੈਮ, ਅਸਲ ਦੇ ਵਿੱਚ ਵੇਖਿਆ ਜਾਵੇ ਜੋ ਹੁਣ ਮਾਹੌਲ ਚੱਲ ਰਿਹਾ ਆ, ਜੋ ਲੱਖਾ ਸਿਧਾਣਾ ਬਾਈ ਆ, ਉਸ ਜੋ ਬੇਸਿਕ ਪੱਧਰ 'ਤੇ ਜੋ ਲੋਕਾਂ ਦੀ ਸੁਣ ਰਿਹਾ ਇਸ ਟਾਈਮ, ਵੀ ਮੰਨ ਕੇ ਚੱਲੋ ਹੁਣ ਆਪਣਾ ਜੋ ਵੀ ਆਪਾਂ ਨੂੰ ਆਪਣਾ ਜੋ ਆਪਣਾ ਇੱਕ ਬਾਈ ਆ ਨਾ ਜੋ ਸੌਰੀ ਟੂ ਸੇ, ਉਹਨੂੰ ਇੱਕ ਦੋ ਵਾਰੀ ਜੇਲ੍ਹ ਵੀ ਹੋਈ ਸੀ, ਮੈਂ ਨਾਮ ਭੁੱਲ ਗਿਆ ਉਹਨਾਂ ਦਾ, ਭਾਨਾ ਸਿੱਧੂ, ਉਹਨਾਂ ਨੂੰ ਇੱਕ ਦੋ ਵਾਰੀ ਉਹਨਾਂ ਦੇ ਸਪੋਰਟ 'ਚ ਵੀ ਗਏ ਆ, ਜੋ ਮਤਲਬ ਸਹੀ ਆ।
ਭਾਨਾ ਸਿੱਧੂ।
ਤੇ ਹੁਣ ਇਹ ਝੂਠੇ ਉੱਥੇ ਪਰਚੇ ਪੈ ਗਏ, ਉਹ ਗੱਲ ਗਲਤ ਆ, ਠੀਕ ਆ ਉਹ।
ਪਰ ਲੱਖਾ ਸਿਧਾਣਾ ਕੀ ਸੋਸ਼ਲ ਮੀਡੀਆ ਤੱਕ ਹੀ ਸੀਮਿਤ ਹੈ ਕਿ ਗਰਾਊਂਡ ਤੇ ਕੁਝ ਕਰ ਪਾਣਗੇ? ਉਹਨਾਂ ਦੀ ਗੱਲ ਹੋ ਰਹੀ ਹੈ। ਮੈਂ ਲੱਖਾ ਸਿਧਾਣਾ ਵਾਲਾ ਸਵਾਲ ਇਸ ਲਈ ਤੁਹਾਡੇ ਕੋਲ ਪੁੱਛ ਰਹੀ ਹਾਂ ਕਿਉਂਕਿ ਤੁਸੀਂ ਯੰਗਸਟਰ ਹੋ, ਨੌਜਵਾਨ ਹੋ, ਤੁਸੀਂ ਸੋਸ਼ਲ ਮੀਡੀਆ ਤੇ ਵੀ ਕਾਫੀ ਸਮਾਂ ਬਿਤਾਉਂਦੇ ਹੋ, ਤੁਹਾਨੂੰ ਸੋਸ਼ਲ ਮੀਡੀਆ ਤੇ ਜ਼ਿਆਦਾ ਪਤਾ ਲੱਗਦਾ ਹੈ ਕਿਹਦੀ ਹਵਾ ਹੈ, ਕਿਹਦੀ ਨਹੀਂ।
ਹਾਂਜੀ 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 ਜੀ ਜੀ।
ਤੁਸੀਂ ਗਰਾਊਂਡ ਤੇ ਚਾਹੇ ਆਪਣੇ ਦੋਸਤਾਂ ਨਾਲ ਘੱਟ ਗੱਲ ਕਰਦੇ ਹੋਵੋ, ਪਰ ਸੋਸ਼ਲ ਮੀਡੀਆ ਤੇ ਕਮੈਂਟ ਜਾਂ ਜੋ ਪੋਸਟਾਂ ਉਹ ਪਾਉਂਦੇ ਨੇ, ਜਿਸ ਤਰ੍ਹਾਂ ਦਾ ਉਹ ਪ੍ਰਚਾਰ ਕਰਦੇ ਨੇ, ਉਹ ਜ਼ਰੂਰ ਫੋਲੋ ਕਰਦੇ ਹੋਵੋਗੇ ਕਿ ਲੱਖਾ ਸਿਧਾਣਾ ਇੱਥੋਂ ਜਿੱਤ ਜਿੱਤ ਸਕਦੇ ਨੇ?
ਮੈਮ, ਯੰਗਸਟਰ ਨੂੰ ਤਾਂ ਸਪੋਰਟ ਹੈਗੀ ਆ, ਜੇ ਯੰਗਸਟਰ ਦੇ ਪਾਸੋਂ ਵੇਖੋ ਤਾਂ ਸਪੋਰਟ ਹੈਗੀ ਆ। ਬਾਕੀ ਜੋ ਹੁਣ ਪਹਿਲਾਂ ਤੋਂ ਜਿਹੜੇ ਜਿਵੇਂ ਮੈਂ ਤੁਹਾਨੂੰ ਪਹਿਲਾਂ ਦੱਸਿਆ ਵੀ ਅਕਾਲੀਆਂ ਸੀ ਵੱਲ, ਉਹ ਤਾਂ ਉਹਨਾਂ ਦਾ ਪਰ ਕਹਿ ਨਹੀਂ ਸਕਦੇ। ਜਿਵੇਂ ਇਸ ਵਾਰ ਆਪ ਦੀ ਲਹਿਰ ਉੱਠੀ ਸੀਗੀ, ਸਭ ਨੇ ਇੱਕ ਬਦਲਾਵ ਕੀਤਾ ਸੀ, ਕਾਂਗਰਸੀ ਵੀ ਨਹੀਂ ਆ ਸਕੇ ਨਾ ਅਕਾਲੀ ਆ ਸਕੇ, ਤਾਂ ਆਪ ਆਈ ਇਸ ਵਾਰ। ਹੁਣ ਵੇਖੋ ਆਪ ਨੇ ਵੀ ਤੁਹਾਨੂੰ ਪਤਾ ਹੀ ਆ ਜੋ ਵੀ ਕੁਝ ਹੋ ਰਿਹਾ ਆਪ ਜਾਣਦੀ ਇਹਦਾ, ਪਰ ਹੁਣ ਮੇਨ ਇਹ ਹੈਗਾ ਵੀ ਜੋ
ਤੁਸੀਂ ਦੱਸੋ ਕੀ ਜਾਣਦੇ ਹੋ, ਤੁਸੀਂ ਕੀ ਜਾਣਦੇ ਹੋ?
ਮੈਮ ਮੈਂ ਤਾਂ ਬੇਸਿਕਲੀ ਇਹਦਾ ਮਤਲਬ ਪੜ੍ਹਦਾ ਹਾਂ ਯੂਨੀਵਰਸਿਟੀ ਦੇ ਵਿੱਚ, ਪਰ ਮੈਨੂੰ ਮੇਸ ਮਤਲਬ ਮੇਰੇ ਅਕੋਰਡਿੰਗ ਤਾਂ ਮੈਮ ਜੋ ਮੇਨ ਚੀਜ਼ ਚਾਹੀਦੀ ਆ, ਕਿਉਂਕਿ ਆਪਾਂ ਪੜ੍ਹ ਵੀ ਰਹੇ ਹਾਂ ਅਤੇ ਅਗਾਂਹ ਆਪਾਂ ਇੰਪਲੋਇਮੈਂਟ ਦੀ ਬਾਰੇ ਗੱਲ ਹੀ ਕਰਨੀ ਆ, ਜੋ ਜੋ ਵੀ ਪਾਰਟੀ ਇਸ ਖਿੱਤੇ 'ਤੇ ਕਰੂਗੀ ਫੋਕਸ, ਉਹਨੂੰ ਹੀ ਅੱਗੇ ਲੈ ਕੇ ਜਾਣਾ ਚਾਹੀਦਾ ਵੀ ਬਾਕੀ ਐਵੇਂ ਨਹੀਂ, ਗਲਤੀ ਆ ਮੈਨੂੰ, ਮੇਰੇ ਮੇਰੇ ਅਕੋਰਡਿੰਗ ਗਲਤ ਲੱਗਦਾ ਮੈਨੂੰ।
ਹੂੰ ਹੂੰ ਬਹੁਤ ਬਹੁਤ ਧੰਨਵਾਦ। ਚੰਗਾ ਤੁਸੀਂ ਵਿਚਾਰ ਰੱਖੇ ਤੇ ਬਹੁਤ ਸੋਹਣੇ ਵਿਚਾਰ ਰੱਖੇ ਨੇ ਕਿ ਮੁੱਦਿਆਂ ਤੇ ਵੋਟ ਹੋਣਾ ਚਾਹੀਦਾ ਹੈ, ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ, ਇਹ ਨਹੀਂ ਕਿ ਕਹਿ ਦਿੱਤਾ।
ਅ, ਮੈਨੂੰ ਪਤਾ ਹੈ ਤੁਸੀਂ ਇੱਥੇ ਖਾਣ ਪੀਣ ਆਏ ਹੋ ਤੇ ਖਾ ਪੀ ਵੀ ਰਹੇ ਹੋ, ਪਰ ਥੋੜਾ ਜਿਹਾ ਟਾਈਮ ਅਗਰ ਤੁਸੀਂ ਇਲੈਕਸ਼ਨਸ ਨੂੰ ਲੈ ਕੇ ਦੋ ਹਜ਼ਾਰ ਚੌਵੀ ਦੇ ਕੁਝ ਕਹਿਣਾ ਚਾਹੁੰਦੇ ਹੋਵੋ, ਕਿਹੜੇ ਮੁੱਦੇ ਨੇ, ਕੀ- ਕੀ ਹਵਾ ਕਹਿ ਰਹੀ ਹੈ ਤੇ ਕਿਹੋ ਜਿਹਾ ਮਾਹੌਲ ਰਹਿ ਸਕਦਾ ਦੋ ਹਜ਼ਾਰ ਚੌਵੀ 'ਚ?
अच्छा ही रहेगा जी माहौल, मतलब मैं हिंदी में बोल लूँ?
ਹਾਂ, ਬਿਲਕੁਲ ਬਿਲਕੁਲ, ਜਿੱਥੇ ਤੁਸੀਂ ਕੰਫਰਟੇਬਲ।
अच्छा ही लग रहा है माहौल। ज़्यादा पॉलिटिक्स के बारे में पता नहीं है, बट ओवरऑल।
ਤੁਸੀਂ ਬਠਿੰਡਾ ਤੋਂ ਵੈਸੇ?
हाँ, BATHINDA तो।
ਕਿੰਨੇ, ਮਤਲਬ ਸ਼ੁਰੂ ਤੋਂ ਹੀ ਬਠਿੰਡਾ ਤੋਂ?
तीस साल हो गए।
ਤੀਹ ਸਾਲ ਹੋ ਗਏ ਤੇ ਬੜੇ ਇਲੈਕਸ਼ਨ ਤੁਸੀਂ ਵੇਖ ਲਏ ਨੇ ਤੇ ਪੰਦਰਾਂ ਸਾਲ ਤੋਂ ਤੁਸੀਂ ਹਰਸਿਮਰਤ ਕੌਰ ਬਾਦਲ ਨੂੰ ਵੀ ਦੇਖਿਆ, ਤੁਸੀਂ ਬਠਿੰਡਾ ਨੂੰ ਕਿੰਨਾ ਬਦਲਦੇ ਦੇਖਿਆ। ਮੈਂ ਇੱਥੇ ਨੌਜਵਾਨਾਂ ਨਾਲ ਗੱਲ ਕਰ ਰਹੀ ਸੀ, ਇੰਪਲੋਇਮੈਂਟ ਦਾ ਮੁੱਦਾ ਹੈ, ਡਰੱਗਸ ਦਾ ਮੁੱਦਾ ਹੈ, ਕਹਿੰਦੇ ਕਿ ਮੁੱਦਿਆਂ ਨੂੰ ਜੋ ਨੇ ਉਹ ਐਡਰੈਸ ਨਹੀਂ ਕੀਤਾ ਜਾਂਦਾ। ਸੋ ਤੁਸੀਂ ਕਿਵੇਂ ਦੇਖਦੇ ਹੋ? ਕੋਈ ਕੈਂਡੀਡੇਟ ਤੁਹਾਨੂੰ ਐਸਾ ਲੱਗ ਰਿਹਾ ਜੋ ਐਡਰੈਸ ਕਰ ਰਿਹਾ ਇਹਨਾਂ ਮੁੱਦਿਆਂ ਨੂੰ ਤੇ ਤੁਹਾਨੂੰ ਲੱਗਦਾ ਹੈ ਕਿ ਹਾਂ, ਉਹ ਜਿੱਤ ਸਕਦਾ, ਉਹਦੀ ਹਵਾ ਹੈ, ਉਹਦੀ ਗੱਲ ਚੱਲ ਰਹੀ ਹੈ?
देखो, ऐसे है कि भी मुद्दों के बारे में बहुत डीप नहीं पता, लेकिन मेरे को इतना पता है कि बादल्स ने ऑब्वियसली BATHINDA को, अगर मैं कहूँ तो डेवलपमेंट फेज जो है वो बादल्स की वजह से हुई है। और अ, मैं इसमें तो जो कंट्रीब्यूशन और इकोनॉमिक डेवलपमेंट इसी वजह से होएगी तो ही देश आगे बढ़ेगा। बाकी नेगेटिव पॉइंट्स और पॉजिटिव पॉइंट्स हमेशा होते ही हैं हर उसमें। और अगर हम चूज़ करते हैं किसी पॉलिटिशियन को तो obviously we have to see कि भी वो कितना कंट्रीब्यूट करता है सोसाइटी को। And let's wait wait another term for who comes and कैसे।
ਤੁਸੀਂ ਤੁਸੀਂ ਬਣਾਉਣਾ ਹੈ, ਤੁਸੀਂ ਐਮਪੀ ਬਣਾਉਣਾ ਹੈ ਬਠਿੰਡੇ ਤੋਂ। ਮੈਮ, ਤੁਹਾਡੇ ਇਸ਼ੂ ਕੀ ਨੇ? ਤੁਹਾਨੂੰ ਕੀ ਲੱਗਦਾ ਹੈ ਕਿਵੇਂ ਦਾ ਐਮਪੀ ਹੋਣਾ ਚਾਹੀਦਾ? ਤੁਹਾਡੇ ਮੁੱਦੇ ਕੀ ਨੇ? ਨਾਲੇ ਕੀ ਉਹ ਐਡਰੈਸ ਹੁੰਦੇ ਨੇ? ਬਿਲਕੁਲ ਚੋਣਾਂ 'ਚ ਅਸੀਂ ਵੀ ਸਵਾਲ ਪੁੱਛਾਂਗੇ, ਉਮੀਦਵਾਰ ਵੀ ਆਣਗੇ, ਉਹ ਵੀ ਤੁਹਾਨੂੰ ਭਰੋਸੇ ਦੇਣਗੇ, ਪਰ ਕੀ ਤੁਹਾਡੇ ਮੁੱਦੇ ਕੀ ਨੇ?
मेनली तो ये है कि सोशल सिक्योरिटी होनी चाहिए। इतनी ज़्यादा मतलब अनसेफ फील करता है, एवरीबडी is here, तो वो हो, ग्रोथ हो, स्टेट की ग्रोथ हो, सोसाइटी की ग्रोथ हो, वही है। अ, को- किसी पार्टी से आए, बट वो एटलीस्ट इतना सोसाइटी के लिए करे कि हम सोचे कि नेक्स्ट टर्म में भी हमने उसी को वोट देना है।
ਹਾਂ, ਤੇ ਹਰਸਿਮਰਤ ਕੌਰ ਬਾਦਲ ਆਂਦੇ ਨੇ ਇੱਥੇ, ਤੁਸੀਂ ਉਹਨਾਂ ਦਾ ਕੰਮ ਦੇਖਿਆ, ਲੱਗਦਾ ਰਿਪੀਟ ਕਰ ਪਾਣਗੇ, ਚੌਕਾ ਲਗਾ ਪਾਣਗੇ? ਤਿੰਨ ਵਾਰ ਦੇ ਐਮਪੀ ਨੇ।
It can be, because काफ़ी किया है उन्होंने BATHINDA के लिए।
ਹੂੰ ਤੇ ਬੀਜੇਪੀ ਨੇ ਕੀਤਾ ਹੈ ਕੰਮ? ਬੀਜੇਪੀ ਦੇ ਚਾਂਸ ਨੇ? ਪੈਰ ਜਮਾਉਣ ਦੀ ਕੋਸ਼ਿਸ਼ ਹੈ ਬੀਜੇਪੀ ਦੀ?
बीजेपी ओवरऑल देखो, इस बार वोटिंग पे हिंदू वोटिंग कितनी डलती है बहुत। बीजेपी ओवरऑल सेंटर में तो देखो स्ट्रांग है ही है, लेकिन अब यहाँ पर
ਇਸ ਵਾਰ ਵੀ ਸਟਰੋਂਗ ਰਹੇਗੀ ਦੋ ਹਜ਼ਾਰ ਚੌਵੀ ਚ?
बिल्कुल रहेगी। B J P will definitely will take it दो हज़ार चौबीस का।
See, I we stay in Bombay, right, but we belong to Bathinda, ਠੀਕ ਹੈ ਨਾ? ਪਰ ਅਸੀਂ ਹੁਣ ਦੋ ਸਾਲ ਬਾਅਦ ਵਾਪਸ ਆਏ ਹਾਂ, ਕਾਫੀ ਚੇਂਜਸ ਦਿਖ ਰਹੇ ਨੇ ਬੰਬੇ।
Good changes.
Good changes, but what we see in the press about Punjab, ਉਹਨਾਂ ਜਿਹੜੇ ਡਰੱਗਸ ਦਾ ਇਸ਼ੂ ਹੈ ਜਾਂ ਹੋਰ ਮਿਸਮੈਨੇਜਮੈਂਟ ਹੈ ਜਾਂ ਜਿਹੜੀ ਆਪਾਂ ਤੁਸੀਂ ਫ੍ਰੀ ਪਾਵਰ ਦਿੰਦੇ ਹੋ, ਆਬਵੀਅਸਲੀ ਉਹਦਾ ਇੰਪੈਕਟ ਕਿਸ ਤੇ ਆਏਗਾ? ਟੈਕਸ ਪੇਅਰ ਤੇ ਆਉਂਦਾ ਹੈ। ਕੋਸ਼ਿਸ਼ ਇਹ ਹੋਣੀ ਚਾਹੀਦੀ ਹੈ ਵੀ ਜਿੰਨਾ ਘੱਟ ਤੋਂ ਘੱਟ ਪ੍ਰੈਸ਼ਰ ਜਾਂ ਬਰਡਨ ਪਬਲਿਕ ਤੇ ਪਵੇ, ਡਿਵੈਲਪਮੈਂਟ ਹੋਰ ਹੋਵੇ। ਰੋਡਸ ਇੰਨੀਆਂ ਵਧੀਆ ਹੈ ਇੱਥੇ, ਨੋ ਡਾਊਟ ਬਹੁਤ ਅੱਛੀ ਰੋਡਸ ਹੈ। ਚੰਡੀਗੜ੍ਹ ਤੋਂ ਆਓ, ਦਿੱਲੀ ਤੋਂ ਆਓ, roads are very good, but ਉਹੀ ਹੈ ਕਿ ਦਾ ਡਿਵੈਲਪਮੈਂਟ ਹੋਰ ਹੋਏਗੀ, EMPLOYMENT ਜਿੰਨੀ ਜ਼ਿਆਦਾ ਵਧੂਗੀ, ਉਨੀ ਪ੍ਰੋਸਪੈਰਿਟੀ ਹੋਰ ਹੋਊਗੀ ਪੰਜਾਬ 'ਚ। ਹੋਪਫੁਲੀ ਐਤਕੀ ਅਕਾਲੀ ਦਲ ਆਉਂਦੇ ਆ। ਹੁਣ ਦੇਖੋ, ਹੁਣ ਅ, ਆਪ I don't know ਕਿੰਨਾ ਕਿੰਨਾ ਕੰਮ ਕਰ ਰਿਹਾ, I don't know, but yes, ਕੰਮ ਤਾਂ ਹੋ ਰਿਹਾ ਪੰਜਾਬ ਦੇ ਵਿੱਚ। ਦੇਖੋ ਹੋਰ ਕਿੰਨਾ ਇੰਪਰੂਵਮੈਂਟ ਹੁੰਦੀ ਹੈ।
ਬਿਲਕੁਲ, ਬਹੁਤ ਬਹੁਤ ਧੰਨਵਾਦ ਸਰ ਗੱਲਬਾਤ ਕਰਨ ਲਈ। ਸੋ ਹਰ ਕੋਈ ਆਪਣੇ ਵਿਚਾਰ ਰੱਖ ਰਿਹਾ ਦੋ ਹਜ਼ਾਰ ਚੌਵੀ ਚੋਣਾਂ ਨੂੰ ਲੈ ਕੇ, ਪਰ ਫੈਸਲਾ ਇਹਨਾਂ ਸਭ ਨੇ ਕਰਨਾ ਹੈ, ਫੈਸਲਾ ਤੁਸੀਂ ਕਰਨਾ ਹੈ। ਪਰ ਅਸੀਂ ਵਾਰ-ਵਾਰ ਇਹੀ ਅਪੀਲ ਕਰ ਰਹੇ, ਵੋਟ ਜ਼ਰੂਰ ਕਰੋ ਦੋ ਹਜ਼ਾਰ ਚੌਵੀ ਚੋਣਾਂ ਨੂੰ ਲੈ ਕੇ, ਕਿਉਂਕਿ ਤੁਹਾਡੇ ਮੁੱਦਿਆਂ ਨੂੰ ਕੌਣ ਐਡਰੈਸ ਕਰ ਰਿਹਾ ਹੈ, ਤੁਹਾਨੂੰ ਕਿਹਦੇ ਤੇ ਯਕੀਨ ਹੈ, ਇਸ ਦਾ ਪ੍ਰਗਟਾਵਾ ਤੁਸੀਂ ਇੱਕ ਜੂਨ ਨੂੰ ਕਰ ਸਕਦੇ ਹੋ ਵੋਟ ਦੇ ਕੇ। ਬਾਕੀ ਬਠਿੰਡਾ ਦੀ ਤਸਵੀਰ, ਪੰਜਾਬ ਦੇ ਹਰ ਜ਼ਿਲ੍ਹੇ ਦੀ ਤਸਵੀਰ ਲਗਾਤਾਰ ਤੁਹਾਡੇ ਤੱਕ ਪਹੁੰਚਾ ਰਹੇ ਹਾਂ। ਕੈਮਰਾ ਪਰਸਨ ਕੋਇਲ ਦੇ ਨਾਲ ਮੈਂ ਅਰਸ਼ਦੀਪ ਕੌਰ, Punjab Tak, ਬਠਿੰਡਾ।